ਹਾਂਜੀ, ਲਓ ਜੀ, ਇਹ ਗਾਂ ਬਹੁਤ ਵਧੀਆ ਆਪਣੇ ਤੋਂ 25 ਪਲੱਸ ਵਾਲੀ ਗਾਂ ਆ ਤੇ ਅੱਜ ਸਵੇਰੇ 8 ਕੁ ਵਜੇ ਨਾਲ ਸੂਈ ਤੇ ਜ਼ੋਰ ਜ਼ਾਰ ਓਕੇ ਸਾਰੀ। ਇੱਥੇ ਖਲੋਤੀ ਰਹਿਣ ਦੇ ਅੰਬੂ। ਸਵੇਰੇ ਆਪਾਂ 5 ਕਿਲੋ ਬੋਲਾ ਕੱਢਿਆ ਸੀ ਥੱਲਿਓਂ। ਹਾਂਜੀ, ਆ ਮਾੜੀ ਤੋਰ ਅੰਬੂ, ਇੱਕ ਇੱਧਰ ਨੂੰ ਤੋਰ। ਥੋੜਾ ਪੱਕੇ ਥਾਂ ਕਰਕੇ ਕਰਦੀ ਉਦਾਂ ਤੇ ਗਾਂ ਵਧੀਆ, ਮਹਾਰਾਜ ਕਿਰਪਾ ਸੋਹਣੀ ਆ। ਹਾਂਜੀ, ਜ਼ਿਲ੍ਹਾ ਆਪਣਾ ਤਰਨਤਾਰਨ, ਪਿੰਡ ਆਪਣਾ ਭੁੱਸੇ ਜੇ। ਜੇ ਕਿਸੇ ਵੀਰ ਭਰਾ ਨੇ ਫੋਨ ਤੇ ਆਪਣੇ ਨਾਲ ਕਨੈਕਟ ਕਰ ਸਕਦਾ। ਪਿਛਲੇ ਸੂਏ ਜਿਹੜਾ 25 ਪਲੱਸ ਇਹਨੇ ਦੁੱਧ ਕੱਢਿਆ ਜੇ ਤੇ ਐਤਕੀਂ ਤੋਂ ਬਹੁਤ ਸੋਹਣੀ ਬਣੀ ਮਹਾਰਾਜ ਕਿਰਪਾ ਨਾਲ। ਹਾਂਜੀ, ਤੇ 95,000 ਰੁਪਈਆ ਆਪਾਂ ਮੰਗਦੇ, 90,000 ਦੇ 90,000 ਰੁਪਈਆ ਜੀ, ਰੁਪਈਆ 100 ਛੋੜ ਹੋਊਗੀ, 90,000 ਤੋਂ ਘੱਟ ਨਹੀਂ ਹੋਣੀ ਹੈ। ਹਾਂਜੀ, ਤੇ ਕਨੈਕਟ ਨੰਬਰ ਆਪਣਾ ਹੈਗਾ 9595528487, 9595528487। ਹਾਂਜੀ, ਪਿੰਡ ਭੂਸੇ, ਜਿਲ੍ਹਾ ਤਰਨਤਾਰਨ।